ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਦੇ ਝੂਠ। ਬਿਕਰਮ ਮਜੀਠੀਆ ਸਾਹਿਬ ਦੇ ਕੇਸ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਝੂਠ ਬੋਲ ਰਹੀ ਹੈ ਤੇ ਉਹ ਸਾਰੇ ਝੂਠ ਲੋਕਾਂ ਦੇ ਵਿੱਚ ਨੰਗੇ ਵੀ ਹੋ ਰਹੇ ਨੇ। ਕੱਲ੍ਹ ਤਿੰਨ ਨਵੇਂ ਝੂਠ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੀਡੀਆ ਦੇ ਵਿੱਚ ਫੈਲਾਏ। ਪਹਿਲਾ ਕੀ ਕਹਿੰਦੇ ਜੀ, ਸ਼ਿਮਲੇ ਦੇ ਵਿੱਚ ਹਜ਼ਾਰ ਏਕੜ ਜ਼ਮੀਨ ਹੈ ਬਿਕਰਮ ਮਜੀਠੀਆ ਦੀ। ਮਤਲਬ ਮੈਂ ਕਮਾਲ ਮੰਨ ਗਿਆ, ਇਹ ਤਾਂ ਮਤਲਬ ਸਾਰਾ ਸ਼ਿਮਲਾ ਹੀ ਬਿਕਰਮ ਮਜੀਠੀਆ ਦਾ। ਲਿਆਓ ਦਿਓ ਜੀ ਕਿੱਥੇ ਹੈ? ਬਾਕੀ ਜਿਹੜੇ ਲੋਕ ਉੱਥੇ ਨੇ ਉਹਨਾਂ ਨੂੰ ਤਾਂ ਵਿਹਲੇ ਕਰ ਦਿਓ, ਕਿਉਂਕਿ ਸ਼ਿਮਲਾ ਤਾਂ ਸਾਰਾ ਹੀ ਬਿਕਰਮ ਮਜੀਠੀਆ ਦਾ। ਮੈਂ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਵਿਜੀਲੈਂਸ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਕਾਗਜ਼ ਹੈ ਤੁਹਾਡੇ ਕੋਲੇ ਕਿ ਸਾਰਾ ਹਵਾ ਹਵਾਈ, ਮਤਲਬ ਘਰੇ ਬਹਿ ਕੇ ਖਿਆਲ ਆ ਗਿਆ ਵੀ ਆਹ ਹੋ ਸਕਦਾ? ਬਿਕਰਮ ਮਜੀਠੀਆ, ਉਹਨਾਂ ਦੇ ਪਰਿਵਾਰ ਦੀ ਜੋ ਜੋ ਜਾਇਦਾਦ ਹੈ, ਜੇ ਕਿਤੇ ਹਿਮਾਚਲ 'ਚ ਵੀ ਹੈ, ਉਹਨਾਂ ਦੇ ਇਲੈਕਸ਼ਨ ਐਫੀਡੇਵਿਟ ਦੇ ਵਿੱਚ ਮੈਂਸ਼ਨ ਹੈ। ਜੇ ਕਿਤੇ ਇਲੈਕਸ਼ਨ ਐਫੀਡੇਵਿਟ 'ਚ ਝੂਠ ਬੋਲ ਦਈਏ ਨਾ, ਇਲੈਕਸ਼ਨ ਸੈੱਟ ਅਸਾਈਡ ਹੋ ਜਾਂਦੀ ਹੈ। ਦੂਜਾ ਵੱਡਾ ਝੂਠ ਕਹਿੰਦੇ ਜੀ, ਗਨੀਵ ਮਜੀਠੀਆ ਦਾ ਇੱਕ ਪੱਚੀ ਪਰਸੈਂਟ ਸ਼ੇਅਰ ਹੈ ਗ੍ਰੀਨ ਐਵਨਿਊ ਕਪੂਰਥਲਾ 'ਚ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਫੋਰਜ ਡਾਕੂਮੈਂਟ ਹੈ। ਇਹ ਪਹਿਲਾਂ ਵੀ ਸਰਕਾਰ ਦਾ ਇੱਕ ਮੀਡੀਆ ਐਡਵਾਈਜ਼ਰ ਹੈ, ਉਹਨੇ ਕਪੂਰਥਲੇ ਇੱਕ ਪ੍ਰਾਈਵੇਟ ਕੰਪਲੇਂਟ ਪਵਾਈ ਸੀ, ਜਦੋਂ ਮੀਡੀਆ ਦੇ ਵਿੱਚ ਬੜਾ ਹੋ ਹੱਲਾ ਉੱਠਿਆ ਸੀ ਕਿ ਜੀ ਗਨੀਵ ਕੌਰ ਮਜੀਠੀਆ ਨੂੰ ਸੰਮਨ ਕਰ ਲਿਆ। ਪਤਾ ਕੀ ਬਣਿਆ ਉਸ ਕੰਪਲੇਂਟ ਦਾ? ਉਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਾਲੇ ਤਾਂ ਕੁਐਸ਼ ਕੀਤੀ ਹੈ, ਨਾਲੇ ਜਿਹੜੇ ਜੱਜ ਸਾਹਿਬ ਨੇ ਉਹ 'ਚ ਸਮਨਿੰਗ ਆਰਡਰ ਪਾਸ ਕੀਤਾ ਸੀ, ਉਹ ਜੱਜ ਸਾਹਿਬ ਦੇ ਖਿਲਾਫ ਹਾਈ ਕੋਰਟ ਦੀ ਇੰਟਰਨਲ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਹੈ ਤੇ ਜੱਜ ਸਾਹਿਬ ਸਸਪੈਂਡ ਨੇ। ਐਸੇ ਫਰਜ਼ੀ ਕਾਗਜ਼ ਜਾਅਲੀ ਦਸਤਖਤ ਵਾਲੇ ਕੱਲ੍ਹ ਵਿਜੀਲੈਂਸ ਨੇ ਕੋਰਟ ਦੇ ਵਿੱਚ ਲਾਏ, ਉਹੀ ਮੀਡੀਆ ਨੂੰ ਸਰਕੂਲੇਟ ਕਰਤੇ। ਇਹ ਹੈ ਝੂਠ ਨੰਬਰ ਦੋ। ਤੀਜਾ ਝੂਠ ਕਹਿੰਦੇ ਜੀ ਸੈਨਿਕ ਫਾਰਮ, ਇਹ ਦੱਸਿਆ ਹੀ ਨਹੀਂ ਇਹਨਾਂ ਨੇ। ਸੈਨਿਕ ਫਾਰਮ ਤਾਂ ਬਿਕਰਮ ਮਜੀਠੀਆ ਸਾਹਿਬ ਦੇ ਪਿਤਾ ਜੀ ਦਾ ਘਰ ਹੈ, ਉਹ ਤਾਂ ਹਰ ਇੱਕ ਬੱਚਿਆਂ ਦੇ, ਮੈਂ ਕਹਿੰਦਾ ਆਧਾਰ ਕਾਰਡ ਕੀ, ਪਾਸਪੋਰਟ ਕੀ, ਸਾਰੇ ਕਿਤੇ ਹੈ। ਕੀ ਨਵਾਂ? ਔਰ ਵਿਜੀਲੈਂਸ ਦੇ ਕੇਸ ਦੇ ਵਿੱਚ ਇੱਕ ਵੀ ਐਸਾ ਤੱਥ ਨਵਾਂ ਨਹੀਂ ਹੈ ਜੋ ਇਹਨਾਂ ਨੇ ਸੁਪਰੀਮ ਕੋਰਟ 'ਚ ਉਹ ਦੂਜੇ ਐਨਡੀਪੀਐਸ ਦੇ ਕੇਸ 'ਚ, ਜਿੱਥੇ ਇਹ ਬਿਕਰਮ ਮਜੀਠੀਆ ਸਾਹਿਬ ਦੀ ਕਸਟੋਡੀਅਲ ਮੰਗਦੇ ਸੀ, ਇਹੀ ਗੱਲਾਂ ਦੇ ਆਧਾਰ ਤੇ ਤਾਂ ਮੰਗਦੇ ਸੀ, ਸੁਪਰੀਮ ਕੋਰਟ ਨੇ ਖਾਰਜ ਕਰਤੀ। ਇਹ ਤਾਂ ਕੱਲ੍ਹ ਵਾਲੇ ਤਿੰਨ ਝੂਠ ਹੋ ਗਏ। ਇਹ ਤੋਂ ਪਹਿਲਾਂ ਵਾਲੇ ਜਿਹੜੇ ਬੇਨਕਾਬ ਝੂਠ ਨੇ ਉਹ ਤੁਸੀਂ ਸਾਰੇ ਜਾਣਦੇ ਹੋ, ਕਿੱਦਾਂ ਮੁੱਖ ਮੰਤਰੀ ਨੇ ਪਹਿਲਾਂ ਉਨੱਤੀ ਮੋਬਾਈਲਾਂ ਦੀ ਗੱਲ ਕੀਤੀ, ਜਾਮਾ ਤਲਾਸ਼ੀ ਚ ਆਇਆ ਕਿ ਮੋਬਾਈਲ ਨਹੀਂ ਲੱਭਿਆ ਇੱਕ। ਫਿਰ ਕਹਿੰਦੇ ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ ਹੈ, ਉਹ ਨਹੀਂ ਲੱਭਿਆ ਇੱਕ ਰੁਪਈਆ। ਫਿਰ ਕਹਿੰਦੇ ਜੀ ਪੰਜ ਸੌ ਚਾਲੀ ਕਰੋੜ ਪਤਾ ਨਹੀਂ ਕਿਹੜੀ ਕਿਹੜੀ ਅਮਰੀਕਾ ਦੀ ਕੰਪਨੀ, ਉਹ ਨਹੀਂ ਲੱਭਿਆ। ਸੋ ਹੁਣ ਮੇਰਾ ਫੇਰ ਚੈਲੰਜ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਹਾਡੀ ਵਿਜੀਲੈਂਸ ਡਿਪਾਰਟਮੈਂਟ ਨੂੰ ਕਿ ਲੱਭ ਤਾਂ ਤੁਹਾਨੂੰ ਕੱਖ ਵੀ ਨਹੀਂ ਰਿਹਾ। ਹਜ਼ਾਰ ਏਕੜ ਜ਼ਮੀਨ ਲਿਆਓ ਤਾਂ ਸਹੀ ਕਾਗਜ਼ ਕਿੱਥੇ ਆ, ਬੇਨਾਮੀ ਉਤਰੇ ਫਿਰਦਾ ਸਾਰਾ ਕੁਝ। ਫਿਰ ਉਹ ਜਿਹੜਾ ਗ੍ਰੀਨ ਐਵੀਨਿਊ ਦੇ ਪੱਚੀ ਪਰਸੈਂਟ ਦੀ ਗੱਲ ਕਰਦੇ ਹੋ, ਜਿਹ 'ਚ ਹਾਈ ਕੋਰਟ ਕੁਐਸ਼ ਕਰ ਚੁੱਕੀ ਹੈ, ਦੱਸੋ ਨਾ ਲੋਕਾਂ ਨੂੰ ਆ ਕੇ, ਆਓ ਕਰੋ ਗੱਲ, ਬਿਠਾਓ ਆਪਣਾ ਕੋਈ ਨੁਮਾਇੰਦਾ ਸਾਡੇ ਨਾਲ। ਇਸੇ ਤਰੀਕੇ ਸੈਨਿਕ ਫਾਰਮ। ਸੋ ਲਗਾਤਾਰ ਸਰਕਾਰ ਇਸ ਇਨਵੈਸਟੀਗੇਸ਼ਨ ਨੂੰ ਲੈ ਕੇ ਝੂਠ ਬੋਲ ਰਹੀ ਹੈ। ਸੱਚਾਈ ਇੱਕੋ ਹੈ ਕਿ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਹਾ, ਡਿਸਪਰਪੋਰਸ਼ਨੇਟ ਐਸੈਟ ਦੇ ਝੂਠੇ ਕੇਸ 'ਚ ਹੁਣ ਐਸੈਟ ਤੇ ਆਮਦਨ ਨਹੀਂ ਲੱਭ ਰਹੀ ਤੇ ਹੁਣ ਸਰਕਾਰ ਬਹਾਨੇ ਲੱਭ ਰਹੀ ਹੈ, ਲੋਕਾਂ ਨੂੰ ਝੂਠ ਫੈਲਾ ਕੇ ਸਮਾਂ ਪਾਸ ਕਰ ਰਹੀ ਹੈ, ਪਰ ਇਹਦੇ ਨਾਲ ਅਸਲ ਪੰਜਾਬ ਦੇ ਮੁੱਦੇ ਪਿੱਛੇ ਜਾ ਰਹੇ ਨੇ। ਇਹ ਸਰਕਾਰ ਤੇ ਵਿਜੀਲੈਂਸ ਦੋਹੇ ਇਸ ਗੱਲ ਦਾ ਜਵਾਬ ਦੇਣ।